ਮਿਲਣਾ ਚਾਹੀਦਾ। ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਸਾਲ ਚਾਰ ਵਾਰੀ ਇਕੱਠੇ ਹੁੰਦੇ ਆ। ਕਿੰਨੇ ਇਕੱਠੇ ਹੁੰਦੇ ਆ? ਗਿਣਤੀ ਦੇ ਸਿਰ। ਪਰ ਲੜਨ ਵਾਲੇ ਗਿਣਤੀ ਦੇ ਸਿਰ ਹੀ ਹੁੰਦੇ ਆ। ਲਾਹਨਤੀ ਦਾ ਇੱਥੇ ਲੱਖ 1.5 ਲੱਖ ਬੈਠਾ ਹੋਣਾ ਚੰਡੀਗੜ੍ਹ 'ਚ ਪੰਜਾਬੀ। ਲੱਖ ਦੀ ਲਾਹਨਤ ਆ ਮੈਂ ਕਹਿੰਦਾ ਉਹਨਾਂ ਪੰਜਾਬੀਆਂ ਨੂੰ ਚੰਡੀਗੜ੍ਹ ਜਿਹੜੇ ਬੈਠ ਕੇ ਵੀ ਅੱਜ ਚੰਡੀਗੜ੍ਹ ਦੇ ਵਿੱਚੋਂ ਤੁਹਾਡੀ ਬੋਲੀ ਖਤਮ, ਤੁਹਾਡਾ ਦਾਅਵਾ ਖਤਮ। ਅੱਜ 1 ਨਵੰਬਰ ਹੈ, ਪੰਜਾਬ ਦਿਵਸ ਹੈ, ਅੱਜ ਪੰਜਾਬ ਦਾ ਦਿਹਾੜਾ ਹੈ। ਅੱਜ ਨਵਾਂ ਤੋਹਫਾ ਦਿੱਤਾ ਸਾਨੂੰ ਸੈਂਟਰ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ। ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਉਹਦਾ ਜਿਹੜਾ ਪੁਰਾਣਾ ਸੈਨੇਟ ਸਿਸਟਮ ਸੀਗਾ ਉਹ ਭੰਗ ਕਰਕੇ ਸੈਂਟਰ ਨੇ ਆਪਣੇ ਕੋਲੇ ਕਰ ਲਈ ਹੈ। ਆ ਹੁਣੀ ਖਬਰ ਮੈਂ ਪੜ੍ਹ ਰਿਹਾ ਸੀ। ਯਾਨੀ ਇਹ ਕੁਝ ਨਹੀਂ ਰਹਿਣਾ ਇੱਥੇ ਹੁਣ, ਇਕੱਲਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਨਾਂ ਹੀ ਪੰਜਾਬ ਯੂਨੀਵਰਸਿਟੀ ਰਹਿ ਗਿਆ, ਬਾਕੀ ਉੱਥੇ ਪੰਜਾਬ ਦਾ, ਪੰਜਾਬੀ ਦਾ, ਪੰਜਾਬੀਅਤ ਦਾ ਕੁਝ ਨਹੀਂ ਰਿਹਾ ਭਰਾਵੋ। ਤੇ ਰਹਿਣਾ ਚੰਡੀਗੜ੍ਹ 'ਚ ਵੀ ਕੀ ਰਹਿ ਗਿਆ, ਆਪਣੀ ਗਿਣਤੀ ਕਿੰਨੀ ਕੁ ਰਹਿ ਗਈ ਇਹ ਦੇਖ ਲਓ। ਇੱਥੋਂ ਆਪਾਂ ਚੰਡੀਗੜ੍ਹ ਦੇ ਵਿੱਚ ਅੱਜ ਪੰਜਾਬੀ ਘੱਟ ਗਿਣਤੀ 'ਚ ਹੋ ਗਏ ਤੇ ਪੰਜਾਬ ਦੇ ਵਿੱਚੋਂ ਆਉਣ ਵਾਲੇ 5-10 ਸਾਲਾਂ ਦੇ ਵਿੱਚ ਤੁਸੀਂ ਘੱਟ ਗਿਣਤੀ 'ਚ ਹੋ ਜਾਣਾ ਹੈ। ਜ਼ਿੰਮੇਵਾਰ ਕੌਣ ਹੈ? ਦੁਸ਼ਮਣ ਕਿਹਦਾ ਜਿਹੜਾ ਹਮਲਾ ਨਾ ਕਰੇ ਉਹਦਾ ਕਰੂਗਾ। ਜ਼ਿੰਮੇਵਾਰ ਸਾਡੇ ਲੋਕ ਹੈ। ਨਖਿੱਧ ਹੋ ਗਏ, ਨਿਕੰਮੇ ਹੋ ਗਏ, ਵੇਸਲੇ ਹੋ ਗਏ, ਸੌਂ ਗਏ। ਕੋਈ ਕਾਰ ਲੈ ਕੇ ਐ ਨੂੰ ਟੱਪ ਜਾਂਦਾ। ਆ ਮੈਂ ਦੇਖਿਆ ਆ ਪੱਗਾਂ ਵਾਲੇ ਬਥੇਰੇ ਮਿਲੇ ਆ ਰਾਹ ਸੱਜਣ, ਕਈ ਕਾਰਾਂ 'ਚ ਤੁਰੇ ਫਿਰਦੇ ਆ, ਕੋਈ ਗੱਡੀਆਂ ਮੋਟਰਸਾਈਕਲਾਂ 'ਚ ਤੁਰਿਆ ਫਿਰਦਾ। ਉਹਨਾਂ ਦੀ ਸਿਹਤ ਤੇ ਕੋਈ ਅਸਰ ਹੀ ਹੈ ਨਹੀਂ ਵੀ ਆਹ ਜਿਹੜਾ ਕਾਫਲਾ ਜਾ ਰਿਹਾ, ਲੋਕ ਜਾ ਰਹੇ ਆ, ਬੀਬੀਆਂ ਜਾ ਰਹੀਆਂ ਨੇ, ਨੌਜਵਾਨ ਬਜ਼ੁਰਗ ਜਾ ਰਹੇ ਆ, ਇਹ ਕੌਣ ਆ ਭਾਈ, ਕਾਹਦਾ ਰੌਲਾ ਪਾ ਰਹੇ ਆ ਇਹ? ਉਹ ਸਾਡੇ ਨਾਲੋਂ ਹਜ਼ਾਰਾਂ ਨਹੀਂ ਲੱਖਾਂ ਗੁਣਾ। ਦੇਖੋ ਉਹ ਸਟਾਲਿਨ ਦਾ ਬਿਆਨ ਪੜੋ ਪਿਛਲੇ 10 ਦਿਨ ਪਹਿਲਾਂ ਦਾ, ਜਿਹੜਾ ਤਾਮਿਲ ਦਾ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਉਹ ਕਹਿੰਦਾ ਦੋ ਦੋ ਬੋਲੀਆਂ ਹੋਣਗੀਆਂ ਤਾਮਿਲਨਾਡੂ ਚ, ਅੰਗਰੇਜ਼ੀ ਤੇ ਤਾਮਿਲ। ਹਿੰਦੀ ਦਾ ਕਹਿੰਦਾ ਮੈਂ ਪੂਰਨ ਤੌਰ ਤੇ ਬਾਈਕਾਟ ਕਰਦਾ ਨੇ, ਕੈਬਨਿਟ ਦੇ ਵਿੱਚ ਮੈਂ ਪਾਸ ਕਰੂੰਗਾ। ਤੇ ਤੁਸੀਂ ਚੰਡੀਗੜ੍ਹ ਛੱਡੋ, ਪੰਜਾਬ ਦੇਖੋ ਮਾੜਾ ਜਿਹਾ ਬੋਰਡ ਦੇਖੋ, ਪੰਜਾਬ 'ਚ ਹਿੰਦੀ 'ਚ ਲੱਗਣੇ ਸ਼ੁਰੂ ਹੋ ਗਏ। ਭਾਰਤ ਨਗਰ ਚੌਂਕ ਲੁਧਿਆਣੇ ਵਾਲਾ, ਉਹਦਾ ਹਾਲ ਜਾ ਕੇ ਦੇਖੋ, ਕੱਲਾ ਲੱਲਾ ਲਿਖਤਾ ਪੰਜਾਬੀ 'ਚ, ਬਾਕੀ ਸਾਰਾ ਹਿੰਦੀ ਤੇ ਅੰਗਰੇਜ਼ੀ ਕੋਈ ਹੈ। ਕਿੰਨੇ ਕੁ ਲੋਕ ਉੱਠ ਖੜੇ ਬਈ ਲੁਧਿਆਣੇ ਦੇ? ਉਹ ਗਿਣਤੀ ਮੁੱਠੀ ਭਰ ਲੋਕ ਉੱਥੇ ਉੱਠ ਕੇ ਆਪਣੇ ਵਾਂਗੂ ਮੁਜ਼ਾਹਰਾ ਕਰ ਰਹੇ ਆ, ਬਾਕੀ ਸੁੱਤੇ ਪਏ ਆ ਲੋਕ। ਸੋ ਜਿਵੇਂ ਬਾਈ ਅਮਿਤੋਜ ਨੇ ਕਿਹਾ ਵੀ ਜਿਹੜੀ ਕੌਮ ਨੂੰ ਖਤਮ ਕਰਨਾ ਹੋਵੇ ਉਹ ਕੌਮ ਦੀ ਸਭ ਤੋਂ ਪਹਿਲਾਂ ਬੋਲੀ ਮਾਰੀ ਜਾਂਦੀ ਹੈ। ਹੁਣ ਇਹ ਦੇਸ਼ ਦਾ ਇੱਕੋ ਹੀ ਇਹਨਾਂ ਨੇ ਬਣਾ ਲਿਆ ਸਿਸਟਮ, ਇੱਕ ਦੇਸ਼ ਇੱਕ ਬੋਲੀ, ਇੱਕ ਰੰਗ ਇੱਕ ਧਰਮ ਦੀ ਗੱਲ ਹੋ ਰਹੀ ਆ। ਤੇ ਬੋਲੀ ਨੂੰ ਜੋੜਿਆ ਕਿੱਥੇ ਜਾ ਰਿਹਾ ਵੀ ਬੋਲੀ ਇਕੱਲੀ ਸਿੱਖਾਂ ਦੀ ਆ, ਬੋਲੀ ਪੰਜਾਬੀ ਕੌਮ ਦੀ ਆ। ਪੰਜਾਬੀ ਕੌਮ 'ਚ ਕੌਣ ਆ ਗਿਆ? ਸਿੱਖ ਆ ਗਿਆ ਪੰਜਾਬੀ, ਹਿੰਦੂ ਪੰਜਾਬੀ ਆ ਗਿਆ, ਪੰਜਾਬੀ ਮੁਸਲਮਾਨ ਆ ਗਿਆ। ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ, ਅੱਜ ਮੈਂ ਬਠਿੰਡਾ ਜ਼ਿਲ੍ਹਾ ਮੇਰਾ, ਰਾਮਪੁਰਾ ਸ਼ਹਿਰ ਆ ਮੇਰੇ ਕੋਲ, ਛੋਟਾ ਜਿਹਾ ਸ਼ਹਿਰ ਆ। ਮੈਂ ਉੱਥੇ ਨਾ ਕਾਰਡ ਦੇਖਦਾ ਕਈ ਵਾਰੀ, ਕਾਰਡ ਵਿਆਹਾਂ ਦੇ, ਭੋਗਾਂ ਦੇ, ਜਗਰਾਤੇ ਦੇ, ਸਾਰੇ ਹਿੰਦੀ ਛਪਣੇ ਸ਼ੁਰੂ ਹੋ ਗਏ। ਗਊਸ਼ਾਲਾ ਦੇ ਅੱਗੇ ਹਿੰਦੀ 'ਚ ਲਿਖਣਾ, ਮੰਦਰਾਂ ਦੇ ਅੱਗੇ ਹਿੰਦੀ 'ਚ ਲਿਖਣਾ ਸ਼ੁਰੂ ਹੋ ਗਿਆ। ਹੋਰ ਥਾਵਾਂ ਥਾਵਾਂ ਜਿੱਥੇ ਮੈਂ ਦੇਖਦਾ ਦੁਕਾਨਾਂ ਦੇ ਅੱਗੇ ਹਿੰਦੀ 'ਚ ਲਿਖਣਾ ਸ਼ੁਰੂ ਹੋ ਗਿਆ। ਮੈਂ ਕੱਲ ਕੋਟਕਪੂਰੇ ਬੈਠਾ ਸੀ ਕਿਸੇ ਦੁਕਾਨ ਤੇ, ਦੋ ਪੰਜਾਬੀ ਨੌਜਵਾਨ ਹਿੰਦੂ ਭਰਾ ਆਪਸ ਵਿੱਚ ਹਿੰਦੀ 'ਚ ਗੱਲ ਕਰ ਰਹੇ ਆ। ਮੈਂ ਟੋਕਿਆ, ਮੈਂ ਇਹ ਕਿਉਂ? ਕਹਿੰਦੇ ਭਾਈ ਸਾਡੇ ਘਰਾਂ 'ਚ ਮਾਹੌਲ ਹੀ ਹਿੰਦੀ ਵਾਲਾ ਬਣ ਗਿਆ। ਜਾਣੇ ਇਹ ਜਿਵੇਂ ਅੰਗਰੇਜ਼ ਨੇ ਕੀਤਾ ਸੀ ਵੀ ਉਰਦੂ ਮੁਸਲਮਾਨਾਂ ਦੀ, ਹਿੰਦੀ ਹਿੰਦੂਆਂ ਦੀ ਤੇ ਪੰਜਾਬੀ ਸਿੱਖਾਂ ਦੀ, ਉਹੀ ਹੁਣ ਕੁਝ ਹੋ ਰਿਹਾ। ਸੋ ਮੈਂ ਅੱਜ ਬੇਨਤੀ ਕਰਦਾ, ਵੈਸੇ ਦੀਪਕ ਚਨਾਰਥਲ ਜੀ ਖੜੇ ਆ ਇੱਥੇ, ਆਪਣੇ ਦੇਵੀ ਲਾਲ ਜੀ, ਦੇਵੀ ਦਿਆਲ ਜੀ ਖੜੇ ਆ, ਦੇਵੀ ਦਿਆਲ ਬਹੁਤ, ਦੇਵੀ ਦਿਆਲ ਸ਼ਰਮਾ ਜੀ ਖੜੇ ਆ, ਮਿੱਤਰ ਸੈਨ ਮੀਤ ਲੁਧਿਆਣੇ ਵਾਲੇ ਨੇ, ਜਾਂ ਬਹੁਤ ਸੱਜਣ ਜਿਨ੍ਹਾਂ ਨੇ ਮੈਂ ਨਾਂ ਇੱਥੇ ਨਹੀਂ ਜਾਣਦਾ ਖੜੇ ਆ ਸਾਡੇ ਹਿੰਦੂ ਭਾਈਚਾਰੇ ਦੇ ਵਿੱਚੋਂ, ਜਿਨ੍ਹਾਂ ਦੇ ਅੰਦਰ ਦਰਦ ਆ ਆਪਣੀ ਮਾਂ ਬੋਲੀ ਨੂੰ ਲੈ ਕੇ। ਸੋ ਸਾਨੂੰ ਅੱਜ ਇੱਥੋਂ ਇਸ ਮੰਚ ਤੋਂ ਅਪੀਲ ਕਰਨੀ ਚਾਹੀਦੀ ਆ ਵੀ ਸਾਡਾ ਪੰਜਾਬ ਦਾ ਹਿੰਦੂ ਭਰਾ ਵੀ ਮਾਣ ਮਹਿਸੂਸ ਕਰੇ ਵੀ ਮੇਰੀ ਮਾਂ ਬੋਲੀ ਵੀ ਪੰਜਾਬੀ ਹੈ। ਉਹਨਾਂ ਦੇ ਪੁਰਖੇ ਦਾਦੇ ਪੜਦਾਦਿਆਂ ਤੋਂ ਲੈ ਕੇ ਵੀ ਪੰਜਾਬੀ ਬੋਲਦੇ ਰਹੇ ਆ, ਪਰ ਉਹ ਅੱਜ ਇਹ ਜਿਹੜੇ ਫਿਰਕਾ ਪ੍ਰਸਤੀ ਫੈਲਾ ਰਹੇ ਨੇ, ਨਫ਼ਰਤ ਫੈਲਾ ਰਹੇ ਨੇ, ਜੋ ਜ਼ਹਿਰ ਪੈਦਾ ਕਰ ਰਹੇ ਨੇ ਸਮਾਜ ਦੇ ਵਿੱਚ, ਉਹਨਾਂ ਮਗਰ ਲੱਗ ਕੇ ਉਹ ਵੀ ਹਿੰਦੀ ਮਗਰ ਹੋ ਤੁਰੇ ਆ। ਉਹਨਾਂ ਨੂੰ ਵੀ ਸੁਨੇਹਾ ਦੇਣ ਦੀ ਲੋੜ ਆ ਵੀ ਨਹੀਂ ਯਾਰ, ਸਾਨੂੰ ਸਾਡੀ ਮਾਂ ਬੋਲੀ ਵੱਲ ਮੁੜਨਾ ਚਾਹੀਦਾ। ਇੱਕ ਵਾਰੀ ਪਹਿਲਾਂ ਵੀ ਇਹ ਗਲਤੀ ਕਰ ਗਏ ਸੀਗੇ, ਮਰਦਮਸ਼ੁਮਾਰੀ ਦੇ ਵਿੱਚ ਮਾਂ ਬੋਲੀ ਹਿੰਦੀ ਲਿਖਾ ਲਈ ਸੀ, ਪਰ ਉਹ ਗਲਤੀਆਂ ਹੌਲੀ ਹੌਲੀ ਸੁਧਾਰ ਹੋਈਆਂ। ਸੋ ਅੱਜ ਸਾਨੂੰ ਫੇਰ ਪਾੜਿਆ ਤੇ ਵੰਡਿਆ ਜਾ ਰਿਹਾ ਬਾਈ। ਲੜਾਈ ਐ ਨਹੀਂ ਲੜੀ ਜਾਣੀ। ਮੈਂ ਪਹਿਲਾਂ ਵੀ ਅਪੀਲ ਕਰਦਾ ਸੀਗਾ ਜਿੰਨੇ ਆਪਣੇ ਪ੍ਰਬੰਧਕ ਆ ਤੁਸੀਂ, ਕਿ ਬਾਈ ਪਹਿਲਾਂ ਦੀ ਲਾਮਬੰਦੀ ਦੀ ਤਿਆਰੀ ਪਿੰਡਾਂ ਚੋਂ ਵੀ ਕਰਕੇ ਆਈਏ। ਜਦੋਂ ਗਾਹਾਂ ਨੂੰ ਰੱਖੋਗੇ ਤੇ ਇਕੱਠ ਹਜ਼ਾਰਾਂ ਦਾ ਹੋਣਾ ਚਾਹੀਦਾ, ਤਾਂ ਮਾੜੀ ਮੋਟੀ ਕੰਡ ਤੇ ਜੂੰ ਸਰਕੂ। ਇਹਨੂੰ ਲੱਗਦਾ ਵੀ ਇਹ ਤਾਂ ਕਿੰਨਾ ਕੁ 100-200 ਬੰਦਾ ਇਕੱਠਾ ਹੋਇਆ, ਕੋਈ ਫਰਕ ਨਹੀਂ ਪੈਂਦਾ। ਸੋ ਇੰਨੀਆਂ ਕੁ ਬੇਨਤੀਆਂ ਮੇਰੀਆਂ, ਆਪਾਂ ਗੌਰ ਕਰਕੇ ਜਵਾਕਾਂ ਨੂੰ ਵੀ ਜੋੜ ਗਏ। ਦੁਖਾਂਤ ਇਸ ਗੱਲ ਦਾ, ਚੰਡੀਗੜ੍ਹ ਛੱਡੋ, ਮੋਹਾਲੀ ਛੱਡੋ, ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਮਾਹੌਲ ਹਿੰਦੀ ਵਾਲਾ ਹੀ ਬਣਾਤਾ। ਕੋਈ ਮਾਪਾ, ਕੋਈ ਮਾਂ, ਕੋਈ ਪਿਓ ਜਾਂਦੇ ਆ, ਕਦੇ ਸਕੂਲ ਦੇ ਟੀਚਰਾਂ ਨੂੰ, ਪ੍ਰਬੰਧਕਾਂ ਨੂੰ ਕਦੇ ਨਹੀਂ ਪੁੱਛਦੇ ਵੀ ਯਾਰ ਸਾਡੇ ਜਵਾਕ ਨਾਲ ਹਿੰਦੀ ਤੁਹਾਡੀਆਂ ਮੈਡਮਾਂ ਕਿਉਂ ਬੋਲ ਰਹੀਆਂ। ਆਪਾਂ ਨਹੀਂ ਕਹਿੰਦੇ ਹਿੰਦੀ ਮਾੜੀ ਆ ਜਾਂ ਅੰਗਰੇਜ਼ੀ ਮਾੜੀ ਆ ਜਾਂ ਉਰਦੂ ਜਾਂ ਕੋਈ ਵੀ ਜ਼ਬਾਨ ਮਾੜੀ ਆ, ਜ਼ਬਾਨਾਂ ਸਾਰੀਆਂ ਸਤਿਕਾਰਯੋਗ ਆ, ਪਰ ਸਕੂਲਾਂ ਦੇ ਵਿੱਚ ਮਾਹੌਲ ਵੀ ਉਹੋ ਜਿਹਾ ਪੇਸ਼ ਕੀਤਾ ਜਾਂਦਾ। ਹੁਣ ਦੀਵਾਲੀ ਲੰਘ ਕੇ ਗਈ ਆ, ਮੈਂ ਖਾਸ ਤੌਰ ਤੇ 2-3 ਸਕੂਲਾਂ 'ਚ ਗਿਆ, ਉਹ ਸ਼ੁਭ ਦੀਪਾਵਲੀ ਹਿੰਦੀ 'ਚ ਲਿਖਿਆ ਹੋਇਆ। ਮੈਂ ਕਿਹਾ ਵੀ ਪ੍ਰਬੰਧਕਾਂ ਨੂੰ, ਪ੍ਰਿੰਸੀਪਲ ਨੂੰ ਵੀ ਕਿਹਾ, ਇੱਕ ਮਾਲਕ ਸਕੂਲ ਦਾ, ਮਾਂ ਦਾ ਪੰਜਾਬੀ 'ਚ ਲਿਖ ਲਓ ਯਾਰ। ਉਹ ਜੀ ਗੌਰ ਨਹੀਂ ਕੀਤੀ, ਕੋਈ ਗੱਲ ਨਹੀਂ ਕਰ ਲਾਂਗੇ। ਅਸਲ ਇਹ ਗੌਰ ਗੂਰ ਵਾਲੀ ਗੱਲ ਨਹੀਂ, ਇਹ ਬਹੁਤ ਗਹਿਰੀ ਤੇ ਡੂੰਘੀ ਸਾਜ਼ਿਸ਼ ਆ, ਬਹੁਤ ਪ੍ਰੀ ਪਲਾਨ ਏਜੰਡਾ ਹੈ। ਏਜੰਡੇ ਦੇ ਤਹਿਤ ਇਹ ਬੋਲੀ ਨੂੰ ਮਾਰਿਆ ਜਾ ਰਿਹਾ, ਆਮ ਗੱਲ ਨਹੀਂ ਹੈਗੀ। ਕੁਝ ਲੋਕਾਂ ਨੂੰ ਗੁੰਮਰਾਹ ਕਰਕੇ, ਭਰਮਾ ਕੇ ਉਹ ਸਾਰਾ ਏਜੰਡੇ 'ਚ ਆਪਣੇ ਕਾਮਯਾਬ ਹੋ ਰਹੇ ਆ ਕਿ ਆਪਣੇ ਲੋਕ ਇਕੱਲੇ ਸੁੱਤੇ ਪਏ ਆ, ਕੱਲਾ ਪੈਸਾ ਕਮਾ ਲਗੇ, ਇੱਧਰ ਹੋ ਜਗੇ, ਉੱਧਰ ਹੋ ਜਗੇ, ਆ ਕੋਈ ਵਿਆਹ 'ਚ ਭੱਜ ਗਿਆ, ਕੋਈ ਭੋਗ ਤੇ ਭੱਜ ਗਿਆ। ਇੰਨਾ ਅੱਜ ਬਾਹਰਾਂ ਨੂੰ ਤਾਂ ਪਤਾ ਹੀ ਨਹੀਂ ਯਾਰ ਅੱਜ ਦਿਨ ਕੀ ਹੈ।
ਅੱਜ 1 ਨਵੰਬਰ ਨੂੰ ਆਪਾਂ ਕਹਿੰਦੇ ਆ ਪੰਜਾਬ ਦਿਹਾੜਾ, ਪੰਜਾਬ ਦਾ ਬਹੁਤ ਟੁੱਕਤਾ ਸੀ 1 ਨਵੰਬਰ ਨੂੰ। ਕਿੰਨੇ ਟੋਟੇ ਕੀਤੇ ਪੰਜਾਬ ਦੇ। ਆ ਚੰਡੀਗੜ੍ਹ ਵਿਲਕਦੇ ਫਿਰਦੇ ਆ। ਜਿਹੜਾ ਚੰਡੀਗੜ੍ਹ ਕਹਿੰਦੇ ਆ ਪੰਜਾਬ ਨੂੰ ਮਿਲਣਾ ਚਾਹੀਦਾ, ਉਹਦਾ ਬੋਲੀ ਵੀ ਉੱਥੋਂ ਖਤਮ ਕਰਤੀ। ਚੰਡੀਗੜ੍ਹ ਦਾ ਦਾਅਵਾ ਛੱਡ ਦਿਓ ਹੁਣ, ਤੁਸੀਂ ਭੁੱਲ ਜਾਓ ਚੰਡੀਗੜ੍ਹ। ਤੇ ਪੰਜਾਬ ਦਾ ਮੁੱਖ ਮੰਤਰੀ ਕਹੀ ਜਾਂਦਾ ਵੀ ਸਾਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਵਿਧਾਨ ਸਭਾ ਬਣਾਉਣ ਲਈ ਥਾਂ ਦੇ ਦਿਓ। ਹਾਲਾਤ ਸਾਡੇ ਕਿੱਧਰ ਨੂੰ ਹੋਈ ਜਾਂਦੇ ਆ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੇ ਜਵਾਕਾਂ ਨੂੰ ਵੀ ਇਹ ਗੱਲ ਦੱਸਣੀ ਚਾਹੀਦੀ ਵੀ ਸਾਡੀ ਬੋਲੀ ਤੇ ਬਹੁਤ ਵੱਡਾ ਖਤਰਾ। 2016 ਦੇ ਵਿੱਚ ਅਸੀਂ ਰੰਗ ਮਾਰਤੇ ਸੀਗੇ ਬੋਰਡਾਂ ਤੇ, ਹਾਲੇ ਵੀ ਪਰਚੇ ਚੱਲੀ ਜਾਂਦੇ ਆ। ਆ ਬਾਈ ਖੜਾ ਇੱਥੇ ਬਲਜੀਤ ਸਿੰਘ ਆ ਖੜਾ, ਇਹ ਤਾਂ ਵੀ ਬਹੁਤ ਪੁਰਾਣੇ ਪਰਚੇ ਆ, ਚੰਡੀਗੜ੍ਹ 'ਚ ਰੰਗ ਮਾਰਦਾ ਰਿਹਾ। ਸੋ ਸਾਨੂੰ ਹੁਣ ਇਹੋ ਜਿਹੇ ਐਕਸ਼ਨ ਵੀ ਕਰਨੇ ਪੈਣੇ ਆ ਜਿੱਥੇ ਅਸੀਂ ਕੋਈ ਸ਼ਾਂਤਮਈ ਰੋਸ ਕਰਦੇ ਆ, ਮੁਜ਼ਾਹਰਾ ਕਰਦੇ ਆ, ਓਨਾ ਚਿਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਣੀ। ਸੋ ਬਹੁਤ ਧੰਨਵਾਦ ਆ ਤੁਸੀਂ।
ਅੱਜ 1 ਨਵੰਬਰ ਹੈ, ਪੰਜਾਬ ਡੇ ਹੈ ਔਰ ਪੰਜਾਬ ਡੇ ਤੇ ਕੇਂਦਰ ਦੀ ਭਾਜਪਾ ਸਰਕਾਰ ਨੇ ਪੰਜਾਬ ਨੂੰ ਇੱਕ ਤੋਹਫਾ ਦਿੱਤਾ ਹੈ ਕਿ ਜਿਹੜੀ ਪੰਜਾਬ ਦੀ ਇਤਿਹਾਸਿਕ ਵਿਰਾਸਤ ਹੈ ਪੰਜਾਬ ਯੂਨੀਵਰਸਿਟੀ, ਜਿਹਦੇ ਤੇ ਸਾਡਾ ਕਨਸਟੀਟਿਊਸ਼ਨਲ, ਇਮੋਸ਼ਨਲ ਔਰ ਹਿਸਟੋਰੀਕਲ ਹੱਕ ਹੈ, ਉਹਨੂੰ ਪੰਜਾਬ ਤੋਂ ਖੋਹਣ ਦੀ ਸਾਜ਼ਿਸ਼ ਰਚੀ ਹੈ। ਪੰਜਾਬ ਡੇ ਤੇ ਬੀਜੇਪੀ ਵੱਲੋਂ ਪੰਜਾਬ ਯੂਨੀਵਰਸਿਟੀ ਨੂੰ ਖੋਹਣ ਦਾ ਜਿਹੜਾ ਹੈ ਤੋਹਫਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਹੈ। ਪਹਿਲੀ ਗੱਲ ਸਾਥੀਓ, ਆਹ ਜਿਹੜਾ ਨੋਟੀਫਿਕੇਸ਼ਨ ਹੈ, ਜਿਹੜਾ 28 ਅਕਤੂਬਰ ਦੀ ਡੇਟ ਨੂੰ ਜਿਹੜਾ ਜਾਰੀ ਹੋਇਆ ਹੈ, ਇਹ ਪੂਰੀ ਤਰੀਕੇ ਨਾਲ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਅਨਡੈਮੋਕ੍ਰੈਟਿਕ ਹੈ ਔਰ ਮੈਂ ਬੜੇ ਵਿਸਤਾਰ ਨਾਲ ਤੁਹਾਨੂੰ ਐਕਸਪਲੇਨ ਵੀ ਕਰੂੰਗਾ। ਪੰਜਾਬ ਯੂਨੀਵਰਸਿਟੀ ਜਿਹੜੀ ਕਿ ਤਕਰੀਬਨ 100 ਸਾਲ ਤੋਂ ਜ਼ਿਆਦਾ ਪੁਰਾਣਾ ਸਾਡੀ ਸੰਸਥਾ ਹੈ, ਇਹਦੀ ਜਿਹੜੀ ਸੈਨੇਟ ਔਰ ਸਿੰਡੀਕੇਟ ਹੈ, ਜਿਹੜੀ ਇਹਦੀ ਗਵਰਨਿੰਗ ਕਾਉਂਸਲ ਹੈ, ਡਿਸੀਜਨ ਮੇਕਿੰਗ ਬਾਡੀ ਹੈ, ਇਹ 1947 ਚ ਪੰਜਾਬ ਯੂਨੀਵਰਸਿਟੀ ਐਕਟ 1947 ਚ ਪੰਜਾਬ ਵਿਧਾਨ ਸਭਾ ਦੇ ਰਾਹੀਂ ਹੋਂਦ ਚ ਆਈ ਹੈ। ਫਸਟ ਆਫ ਆਲ, ਇੱਕ ਸਟੇਟ ਦੀ ਵਿਧਾਨ ਸਭਾ ਨੇ ਐਕਟ ਦੇ ਰਾਹੀਂ ਕਿਸੇ ਹਾਊਸ ਨੂੰ ਬਣਾਇਆ ਹੋਵੇ, ਸਟਰਕਚਰ ਬਣਾਇਆ ਹੋਵੇ, ਉਹਨੂੰ ਇੱਕ ਨੋਟੀਫਿਕੇਸ਼ਨ ਦੇ ਰਾਹੀਂ ਰੱਦ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਮੈਂ ਕਹਿ ਰਿਹਾ ਇਹ ਗੈਰ ਸੰਵਿਧਾਨਿਕ ਨੋਟੀਫਿਕੇਸ਼ਨ ਹੈ ਭਾਰਤ ਸਰਕਾਰ ਦਾ।
ਬਿਫੋਰ 1966 ਜਦੋਂ ਪੰਜਾਬ ਰੀਆਰਗੇਨਾਈਜ਼ ਨਹੀਂ ਹੋਇਆ ਸੀ, ਪੰਜਾਬ ਯੂਨੀਵਰਸਿਟੀ ਦੀ ਸੈਨੇਟ ਬਣਾਈ ਗਈ, ਜਿਹਦੇ ਚ ਤਮਾਮ ਲੋਕਾਂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਗਈ। ਔਰ ਤੁਹਾਡੀ ਮੀਡੀਆ ਦੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ, ਇਹਦੇ ਚ ਗ੍ਰੈਜੂਏਟ ਕਨਸਟੀਟੂਐਂਸੀ ਤਾਂ ਕਿ ਨੌਜਵਾਨਾਂ ਦੀ ਨੁਮਾਇੰਦਗੀ ਹੋਵੇ, principal constituency, lecturer constituency, professor constituency ਔਰ ਤਮਾਮ ਪੰਜਾਬ ਯੂਨੀਵਰਸਿਟੀ ਦੀਆਂ ਜਿਹੜੀਆਂ ਫੈਕਲਟੀਜ਼ ਹੈ ਉਹਨਾਂ ਦੀ ਨੁਮਾਇੰਦਗੀ ਹੋਈ। ਔਰ ਈਵਨ ਪੰਜਾਬ ਦੀ ਵਿਧਾਨ ਸਭਾ ਦੇ 2 ਐਮਐਲਏ ਜਿਹੜੇ ਆ ਉਹ ਇਹਦੇ ਚ ਨੋਮੀਨੇਟ ਕੀਤੇ ਜਾਂਦੇ ਆ। ਇੱਕ ਬੜਾ ਫੁੱਲ ਪ੍ਰੂਫ ਇੱਕ ਹਾਊਸ ਹੈ ਜਿਹਦੇ ਚ ਤਮਾਮ ਸਟੇਕ ਹੋਲਡਰ ਸੁਸਾਇਟੀ ਦੇ ਆਪਣੇ ਆਪਣੇ ਤਰੀਕੇ ਨਾਲ ਔਰ ਤਕਰੀਬਨ ਅਪ ਟੂ 36 ਮੈਂਬਰ ਜਿਹੜੇ ਆ ਉਹ nominated by the Chancellor of Punjab University, ਯਾਨੀ ਕਿ ਜਿਹੜੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹੈ ਉਹ ਚਾਂਸਲਰ ਇਸ ਯੂਨੀਵਰਸਿਟੀ ਤੋਂ ਨੋਮੀਨੇਟ ਵੀ ਕਰ ਸਕਦੇ 36 ਮੈਂਬਰ। ਸੋ ਇੱਕ ਬੜਾ ਸ਼ਾਨਦਾਰ ਹਾਊਸ, ਸਾਰੇ ਵਰਗਾਂ ਨੂੰ ਨੁਮਾਇੰਦਗੀ ਔਰ ਸਭ ਤੋਂ ਜ਼ਿਆਦਾ ਨੁਮਾਇੰਦਗੀ ਪੰਜਾਬ ਦੀ, ਕਿਉਂਕਿ ਪੰਜਾਬ ਦੀ ਵਿਰਾਸਤ ਹੈ। ਹੁਣ ਇਸ ਨੋਟੀਫਿਕੇਸ਼ਨ ਦੇ ਰਾਹੀਂ ਪਹਿਲਾਂ 8 ਸੀਟਾਂ ਪ੍ਰਿੰਸੀਪਲਸ ਦੀਆਂ ਸੀਗੀਆਂ ਕਨਸਟੀਟੂਐਂਸੀ 'ਚ, ਜਿਹਦੇ ਚੋਂ ਇੱਕ ਚੰਡੀਗੜ੍ਹ ਦੀ, 7 ਪੰਜਾਬ ਦੀਆਂ, ਡਿਮੋਲਿਸ਼। 8 ਸੀਟਾਂ ਲੈਕਚਰਾਰ ਦੀਆਂ ਸੀ, ਜਿਹਦੇ 'ਚ ਇੱਕ ਚੰਡੀਗੜ੍ਹ ਦੀ, 7 ਪੰਜਾਬ ਦੀਆਂ, ਡਿਮੋਲਿਸ਼। 3 ਟੈਕਨੀਕਲ ਐਜੂਕੇਸ਼ਨ ਦੇ ਪ੍ਰਿੰਸੀਪਲਸ ਦੀਆਂ ਸੀਟਾਂ ਸੀ, ਜਿਹਦੇ 'ਚ 2 ਪੰਜਾਬ ਦੀਆਂ, ਇੱਕ ਚੰਡੀਗੜ੍ਹ ਦੀ, ਡਿਮੋਲਿਸ਼। 3 ਲੈਕਚਰਾਰ ਟੈਕਨੀਕਲ ਐਜੂਕੇਸ਼ਨ ਦੀ ਨੁਮਾਇੰਦਗੀ ਸੀ, 2 ਪੰਜਾਬ ਦੇ, ਇੱਕ ਚੰਡੀਗੜ੍ਹ ਦਾ, ਡਿਮੋਲਿਸ਼। 15 ਮੈਂਬਰ ਗ੍ਰੈਜੂਏਟ ਕਨਸਟੀਟੂਐਂਸੀ, ਜਿਹਦਾ ਮੈਂ ਵੀ ਮੈਂਬਰ ਰਿਹਾ 8 ਸਾਲ ਪੰਜਾਬ ਯੂਨੀਵਰਸਿਟੀ ਦਾ, ਉਹ ਗ੍ਰੈਜੂਏਟ ਚੋਂ ਚੁਣ ਕੇ ਆਉਂਦੇ ਸੀ, ਤਕਰੀਬਨ 14 ਮੈਂਬਰ ਪੰਜਾਬ ਚੋਂ ਹੀ ਆਉਂਦੇ ਸੀ। ਸੋ ਦੂਜੀ ਗੱਲ ਵੀ ਪੂਰੇ ਤਰੀਕੇ ਨਾਲ ਪੰਜਾਬ ਦੀ ਜਿਹੜੀ ਨੁਮਾਇੰਦਗੀ ਆ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਹੈ ਇਸ ਨੋਟੀਫਿਕੇਸ਼ਨ 'ਚ। ਜਦੋਂ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਤੁਸੀਂ ਖਤਮ ਕਰ ਦੋਗੇ ਤੇ ਸੁਭਾਵਿਕ ਜਿਹੀ ਗੱਲ ਹੈ ਕਿ ਤੁਸੀਂ ਪੰਜਾਬ ਦਾ ਹੱਕ ਇਹਦੇ ਤੋਂ ਖਤਮ ਕਰ ਰਹੇ ਹੋ। ਔਰ ਤੁਸੀਂ ਦੇਖਿਆ ਹੋਣਾ, ਹਿਸਟੋਰੀਕਲ ਫੈਕਟ ਵੀ ਆ ਕਿ ਪਿੱਛੇ ਜੇ ਹਰਿਆਣਾ ਸਰਕਾਰ ਨੇ ਔਰ ਪੰਜਾਬ ਦੇ ਗਵਰਨਰ ਸਾਹਿਬ ਨੇ, ਜਿਹੜੇ ਪਿਛਲੇ ਗਵਰਨਰ, ਇਹ ਕਲੇਮ ਕੀਤਾ ਕਿ ਹਰਿਆਣੇ ਦੇ ਕੁਝ ਕਾਲਜਸ ਨੂੰ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟ ਕੀਤਾ ਜਾਵੇ ਤਾਂ ਕਿ ਹਰਿਆਣੇ ਦਾ ਕਲੇਮ ਬਣ ਜੇ। ਹਿਸਟੋਰੀਕਲ ਬੈਕਗ੍ਰਾਉਂਡ ਇਹ ਆ, ਜਦੋਂ ਰੀਆਰਗੇਨਾਈਜ਼ ਹੋਇਆ ਪੰਜਾਬ 'ਚ, ਇਸ ਬੜਾ ਜ਼ਰੂਰੀ ਫੈਕਟ ਹੈ, ਰੀਆਰਗੇਨਾਈਜੇਸ਼ਨ ਐਕਟ ਦੇ ਰਾਹੀਂ, ਆ ਮੇਰੇ ਕੋਲ ਐਕਟ ਵੀ ਆ, ਪੰਜਾਬ ਯੂਨੀਵਰਸਿਟੀ ਦਾ ਐਕਟ ਵੀ ਹੈ, ਇਹਦੇ 'ਚ ਸੈਕਸ਼ਨ 72 ਜਿਹਦੇ ਰਾਹੀਂ ਨੋਟੀਫਿਕੇਸ਼ਨ ਹੋਈ ਹੈ, ਸੈਕਸ਼ਨ 72 ਚ ਸਪਸ਼ਟ ਲਿਖਿਆ ਹੈ, ਪੰਜਾਬ ਯੂਨੀਵਰਸਿਟੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀਆਂ ਕਿ ਇੰਟਰਸਟੇਟ ਬਾਡੀ ਸੀਗੀਆਂ 1966 ਤੱਕ, ਇਹਨਾਂ ਤੇ ਡੇ ਟੂ ਡੇ ਅਫੇਅਰਸ ਦੇ ਫੈਸਲੇ ਆ ਜਿਹੜੇ, ਉਹ ਉਦੋਂ ਤੱਕ ਭਾਰਤ ਸਰਕਾਰ ਕਰ ਸਕਦੀ ਜਦੋਂ ਤੱਕ ਇਹ ਤੇ ਪੱਕਾ ਕੋਈ ਕਾਨੂੰਨ ਨਹੀਂ ਬਣ ਸਕਦਾ। ਲੇਕਿਨ ਬੇਸਿਕ ਸਟਰਕਚਰ ਨਾਲ ਕੋਈ ਚੇਂਜ ਨਹੀਂ ਹੋ ਸਕਦਾ ਜਿਹੜਾ ਪੰਜਾਬ ਦੀ ਵਿਧਾਨ ਸਭਾ ਨੇ ਬਣਾਇਆ। ਹੁਣ ਹੋਇਆ ਕਿ 1970 ਚ, ਕਿਉਂਕਿ ਪਹਿਲਾਂ ਐਗਰੀਕਲਚਰ ਯੂਨੀਵਰਸਿਟੀ ਦੀ ਜੂਰੀਡਿਕਸ਼ਨ ਹਿਸਾਰ ਸੀ, ਪਾਲਮਪੁਰ ਵੀ ਸੀ, ਹਿਮਾਚਲ ਨੇ ਆਪਣੀ ਯੂਨੀਵਰਸਿਟੀ ਬਣਾ ਲਈ, ਹਰਿਆਣੇ ਨੇ ਆਪਣੀ ਬਣਾ ਲਈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਆਪਣਾ ਇੱਕ ਬੋਰਡ ਬਣ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਦੇਖ ਹੀ ਲਿਆ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ ਹੈ। ਲੇਕਿਨ ਪੰਜਾਬ ਯੂਨੀਵਰਸਿਟੀ, ਕਿਉਂਕਿ ਚੰਡੀਗੜ੍ਹ ਵੀ ਪੰਜਾਬ ਦੀ ਕੈਪੀਟਲ ਹੈ, ਇੱਕ ਲਗਾਤਾਰ ਡਿਸਪਿਊਟ ਚੱਲ ਰਿਹਾ, ਚੰਡੀਗੜ੍ਹ ਦੇ ਅਫੀਲੀਏਟਡ ਕਾਲਜ ਵੀ ਪੰਜਾਬ ਦੇ ਆ, ਇਸ ਕਰਕੇ ਇਹ ਹਜੇ ਤੱਕ ਇਹ ਟੈਂਪਰੇਰੀ ਪ੍ਰੋਵੀਜ਼ਨ, ਇਹ ਗੱਲ ਇਹ ਮੈਂਸ਼ਨ ਕਰ ਰਿਹਾ ਮੈਂ ਖਾਸ ਜ਼ੋਰ ਦੇ ਕੇ, Under section 72 Reorganisation Act temporary provision ਹੈ ਕਿ ਜਦੋਂ ਤੱਕ ਪੱਕਾ ਕੋਈ ਕਾਨੂੰਨ ਨਹੀਂ ਬਣ ਸਕਦਾ, ਓਨਾ ਚਿਰ ਭਾਰਤ ਸਰਕਾਰ ਡੇ ਟੂ ਡੇ ਅਫੇਅਰਸ 'ਚ ਕੋਈ ਡਾਇਰੈਕਸ਼ਨਾਂ ਦੇ ਸਕਦੀ ਆ, ਲੇਕਿਨ ਬੇਸਿਕ ਸਟਰਕਚਰ ਨਾਲ ਛੇੜਛਾੜ ਨਹੀਂ ਕਰ ਸਕਦੀ।
ਹਰ ਨਵੀਂ ਸਵੇਰ ਕੋਈ ਐਸੀ ਖਬਰ ਸੁਣਨ ਨੂੰ ਮਿਲਦੀ ਆ ਜਿਸ ਦੇ ਨਾਲ ਪੰਜਾਬ ਦੇ ਹੱਕ ਖੋਹਣ ਦੀ ਗੱਲ ਆਉਂਦੀ ਆ। ਪਿਛਲੇ ਦਿਨਾਂ 'ਚ BBMB ਹੋ ਗਈ ਜਾਂ ਚੰਡੀਗੜ੍ਹ ਦੇ ਇਹ ਕਹਿੰਦੇ ਹੁੰਦੇ ਆ ਜਿਹੜੇ ਅਧਿਕਾਰ ਨੇ, ਹੱਕ ਨੇ, ਉਹ ਦੂਰ ਹੁੰਦੇ ਜਾਂਦੇ ਦਿਖਾਈ ਦਿੱਤੇ। ਪਿਛਲੇ ਦਿਨਾਂ 'ਚ ਪਾਣੀ ਖੋਹਣ ਦੀ ਗੱਲ ਆਈ ਗਈ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਆਈ, ਬੜਾ ਕੁਛ ਹੈ। ਪਰ ਅੱਜ ਇੱਕ ਹੋਰ ਨਵੀਂ ਖਬਰ ਆਈ ਕਿ ਜਿਹੜੀ ਇੱਕ ਪੰਜਾਬ ਦੀ ਬੜੀ ਨਾਮਵਰ ਯੂਨੀਵਰਸਿਟੀ, ਜਿਹਦਾ ਨਾਮ ਪੰਜਾਬ ਯੂਨੀਵਰਸਿਟੀ ਆ ਚੰਡੀਗੜ੍ਹ, ਉਸ ਦੀ ਸੈਨੇਟ ਨੂੰ ਭੰਗ ਕਰ ਦਿੱਤਾ ਗਿਆ। ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਦੇਸ਼ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹ ਇਸ ਦੇ ਪ੍ਰੋ ਚਾਂਸਲਰ ਹੁੰਦੇ ਨੇ। ਉਹਨਾਂ ਵੱਲੋਂ ਇੱਕ ਕਮੇਟੀ ਬਣਾਈ ਗਈ। ਉਸ ਕਮੇਟੀ ਵਿੱਚ ਇੱਕ ਵਿਚਾਰ ਕੀਤੀ ਗਈ ਕਿ ਪੰਜਾਬ ਦੇ ਵਿੱਚ ਜਿਹੜੇ ਚੁਣੇ ਹੋਏ ਮੈਂਬਰ ਆਉਂਦੇ ਸੀ, ਜਿਨ੍ਹਾਂ ਦੀ ਗਿਣਤੀ ਸਾਰੀ ਰਲਾ ਕੇ, ਨਾਮਜ਼ਦ ਦੀ ਰਲਾ ਕੇ 90 ਹੁੰਦੀ ਸੀ, ਉਹਨਾਂ ਤੋਂ 31 ਰਹਿ ਗਈ ਆ, ਜਿਹਦੇ ਵਿੱਚੋਂ 24 ਮੈਂਬਰ ਨਾਮਜ਼ਦ ਹੋਣਗੇ ਤੇ 7 ਜਿਹੜੇ 7 ਮੈਂਬਰ ਆ, ਉਹ ਐਕਸ ਅਫੀਸ਼ੀਓ ਦੇ ਤੌਰ ਤੇ ਇਹ ਜਿਹੜੇ ਆਉਣਗੇ। ਸੋ ਇਹ ਖਬਰ ਨੇ ਕਾਫੀ ਜਿਹੜੀ ਆ ਠੇਸ ਪਹੁੰਚਾਈ ਆ, ਕਿਉਂਕਿ ਪੰਜਾਬ ਦੇ ਤੇ ਹਰਿਆਣੇ ਦੇ ਲੋਕਾਂ ਦੀ ਇੱਕ ਨੁਮਾਇੰਦਗੀ ਸੀ, ਉਸ ਨੁਮਾਇੰਦਗੀ ਨੂੰ ਖੋਹ ਲਿਆ ਗਿਆ। ਸੋ ਇਸ ਗੱਲ ਦਾ ਬਹੁਤ ਭਾਰੀ ਰੋਸ ਹੈ ਪੰਜਾਬ ਦੇ ਅੰਦਰ, ਡਾਢਾ ਦੁੱਖ ਹੈ। ਸੋ ਇਸ ਨੂੰ ਮੱਦੇਨਜ਼ਰ ਰੱਖ ਕੇ ਜਿਹੜੇ ਕਿ ਪੰਜਾਬ ਦੇ ਲੋਕ, ਅਸੀਂ ਸਾਰੇ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਹਾਂ ਕਿ ਪੰਜਾਬ ਦੇ ਲੋਕ, ਚੁਣੇ ਹੋਏ ਲੋਕਾਂ ਦੀ ਨੁਮਾਇੰਦਗੀ ਜਿਹੜੀ ਆ ਉਹ ਖਤਮ ਕਰ ਦਿੱਤੀ ਗਈ ਆ। ਸੋ ਇਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਏਗਾ ਔਰ ਇਸ ਮਾਮਲੇ ਤੇ ਕੇਂਦਰ ਸਰਕਾਰ ਦਾ ਜਿਹੜਾ ਇਹ ਫੈਸਲਾ ਵਾ, ਉਸ ਦੀ ਅਸੀਂ ਡਟ ਕੇ